ਲਾਈਫ ਇੰਨੀ ਈਜ਼ੀ ਨਹੀਂ ਹੈ ਅਹ ਜਿਹੜੇ ਲੋਕ ਉੱਥੇ ਗਏ ਹੋਏ ਨੇ, ਜਿੰਨਾ ਤੁਹਾਨੂੰ ਆਪਣੀ ਫੋਟੋ ਦੇ ਵਿੱਚ ਜਾਂ ਵੀਡੀਓ ਦੇ ਵਿੱਚ ਦਿਖਾਉਂਦੇ ਨੇ। ਕੈਨੇਡਾ ਗਵਰਨਮੈਂਟ ਨੇ ਇਹਦੇ ਵੱਲੋਂ ਜਿਹੜਾ ਪੁਆਇੰਟ ਸਿਸਟਮ ਹੈ, ਉਹਦੇ ਵਿੱਚ ਇੱਕ ਵੱਡਾ ਬਦਲਾਅ ਕੀਤਾ ਗਿਆ ਹੈ।
C R S is Comprehensive Ranking System, ਇਹਦੇ ਨਾਲ ਹੀ ਪੀਆਰ ਹੋਣੀ ਹੈ।
ਸੀਆਰਐਸ ਪੁਆਇੰਟ ਘੱਟ ਨੇ, ਉੱਥੇ ਮੈਂ ਕਹੂੰਗਾ ਵੀ ਈਜ਼ੀ ਹੈ ਪਰ ਲਾਈਫ ਔਖੀ ਹੈ ਤੇ ਉਹਨਾਂ ਨੂੰ ਲੇਬਰ ਦੀ ਬਹੁਤ ਜ਼ਿਆਦਾ ਲੋੜ ਹੈ।
ਮੇਰੇ ਛੋਟੇ ਭਰਾ ਨੂੰ, ਮੇਰੀ ਛੋਟੀ ਭੈਣ ਨੂੰ ਨੋਵਾ ਸਕੋਸ਼ੀਆ ਭੇਜੋ ਜੀ, ਨਿਊ ਬਰੰਸਵਿਕ ਭੇਜੋ ਜੀ, ਮੈਨੀਟੋਬਾ ਭੇਜੋ ਜੀ। ਕਿਉਂ?
ਇੱਕ ਮਸ਼ੀਨ ਕੰਮ ਕਰਦੀ ਹੈ, ਉੱਥੇ ਤੁਹਾਨੂੰ ਇੱਕ ਕੰਮ ਕਰਨਾ ਪੈਂਦਾ ਹੈ। ਜੇ ਉੱਥੇ ਤੁਸੀਂ ਕਿਸੇ ਅਹ, ਕਿਤੇ ਜੌਬ ਕਰ ਰਹੇ ਹੋ, ਕਈ ਜੌਬਸ ਇਹੋ ਜਿਹੀਆਂ ਹੈ ਜਿੱਥੇ ਤੁਹਾਨੂੰ ਅੱਠ ਅੱਠ ਘੰਟੇ ਤੁਹਾਨੂੰ ਸਟੂਲ ਵੀ ਬੈਠਣ ਨੂੰ ਨਹੀਂ ਹੈ।
ਜਿਹੜਾ ਉਹਨਾਂ ਦੇ ਇੱਕ ਰੂਲ ਹੈ ਕਿ ਘੱਟੋ ਘੱਟ ਇੱਕ ਸਾਲ ਦਾ ਤੁਹਾਡੇ ਕੋਲ ਜੌਬ ਐਕਸਪੀਰੀਅੰਸ ਹੋਣਾ ਚਾਹੀਦਾ ਨੌਕ ਬੀ ਲੈਵਲ ਦਾ।
ਠੀਕ ਹੈ ਜੀ।
ਉੱਥੇ ਕੋਈ ਨੌਕ ਬੀ ਲੈਵਲ ਦਾ ਜੌਬ ਐਕਸਪੀਰੀਅੰਸ ਦੀ ਲੋੜ ਨਹੀਂ, ਤੁਹਾਨੂੰ ਸਿਰਫ ਤੇ ਸਿਰਫ ਉਹਦੀ ਜੌਬ ਆਫਰ ਹੋਣੀ ਚਾਹੀਦੀ ਤੁਹਾਡੇ ਕੋਲ ਕਿ ਉਹਨੂੰ ਪੰਜ ਪੁਆਇੰਟ ਪੰਜ ਬੈਂਡ ਚਾਹੀਦੇ ਆ ਸਰ ਪੀਆਰ ਵੇਲੇ।
ਨਮਸਕਾਰ, ਮੋਗਾ ਟੁਡੇ ਨਿਊਜ਼ ਦੇ ਖਾਸ ਸੈਗਮੈਂਟ ਖਬਰਾਂ ਖਬਰਾਂ ਤੋਂ ਹਟ ਕੇ ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸਾਥੀਓ, ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਹੜੀ ਖਬਰ, ਉਹ ਇੱਕ ਬਹੁਤ ਅਹਿਮ ਖਬਰ ਹੈ ਤੇ ਖਬਰ ਇਹ ਹੈ ਕਿ ਜਿਹੜੀ ਕੈਨੇਡਾ ਗਵਰਨਮੈਂਟ ਹੈ, ਇਹਦੇ ਵੱਲੋਂ ਜਿਹੜਾ ਪੁਆਇੰਟ ਸਿਸਟਮ ਹੈ, ਉਹਦੇ ਵਿੱਚ ਇੱਕ ਵੱਡਾ ਬਦਲਾਅ ਕੀਤਾ ਗਿਆ ਹੈ। ਤੁਸੀਂ ਅਕਸਰ ਦੇਖਿਆ ਹੋਣਾ ਹੈ, ਜਦੋਂ ਗੱਲ ਤੁਸੀਂ ਕਿਸੇ ਨਾਲ ਕਰਦੇ ਹੋ ਬਾਹਰ ਜਾਣ ਦੀ, ਕਿਸੇ ਵੀ ਟਰੈਵਲ ਏਜੇਂਟ ਨਾਲ, ਇੱਮੀਗ੍ਰੇਸ਼ਨ ਕੰਸਲਟੈਂਟ ਨਾਲ, ਉਹ ਸਭ ਤੋਂ ਪਹਿਲਾਂ ਤੁਹਾਨੂੰ ਕਹਿੰਦਾ ਵੀ ਤੁਸੀਂ ਮੈਨੂੰ ਆਪਣਾ ਜਿਹੜਾ ਸਾਰਾ ਇੱਕ ਹੈਗਾ ਇੱਕ ਡਿਟੇਲ ਭੇਜ ਦਿਓ, ਤੁਹਾਡੀ ਕਿੰਨੀ ਏਜ ਹੈ, ਤੁਹਾਡੀ ਕੀ ਐਜੂਕੇਸ਼ਨ ਹੈ, ਤੁਹਾਡੇ ਆਈਲੈਟਸ ਦਾ ਕੀ ਸਕੋਰ ਹੈ, ਤੁਹਾਡੀ ਫੈਮਿਲੀ 'ਚ ਕੌਣ ਕੌਣ ਹੈ। ਉਹ ਉਹ ਸਾਰਾ ਮਤਲਬ ਕੀ ਹੁੰਦਾ, ਇੱਕ ਇੱਕ ਪੁਆਇੰਟਸ ਉਹਦੇ ਹਿਸਾਬ ਨਾਲ ਕੈਲਕੂਲੇਟ ਹੁੰਦੇ ਆ ਤੇ ਅਹ, ਜਿਹਨੂੰ ਸ਼ਾਰਟ ਫਾਰਮ ਤੇ ਅਸੀਂ ਸੀਆਰਐਸ ਕਹਿੰਦੇ ਆ। ਤੇ ਸੀਆਰਐਸ ਦੇ ਵਿੱਚ ਇੱਕ- ਇੱਕ ਵੱਡੇ ਬਦਲਾਅ ਕੀਤੇ ਗਏ ਨੇ ਤੇ ਸਾਡੇ ਜਿਹੜੇ ਪੰਜਾਬੀ ਅਹ, ਨੌਜਵਾਨ ਨੇ, ਖਾਸ ਕਰਕੇ ਕਿਉਂਕਿ ਅਸੀਂ ਪੰਜਾਬ ਤੋਂ ਬਿਲੋਂਗ ਕਰਦੇ ਆ, ਇਹਦਾ ਅਹ, ਇੱਕ ਜਿਹੜਾ ਸਟੂਡੈਂਟ ਹੈ, ਬਾਹਰ ਜਾਣ ਦਾ ਇੱਛੁਕ ਹੈ, ਉਹਦੇ ਉੱਪਰ ਕੀ ਇੰਪੈਕਟ ਹੈ, ਆਪਾਂ ਇਸ ਸੰਬੰਧੀ ਅੱਜ ਵਿਸਤਾਰਪੂਰਵਕ ਗੱਲ ਕਰਾਂਗੇ। ਤੇ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਜਿਹੜੇ ਆਈਡੀਪੀ ਦੇ ਵੀਜ਼ਾ ਕੰਸਲਟੈਂਟ ਨੇ ਤੇ ਨਾਲ ਐਜੂਕੇਸ਼ਨ ਕੰਸਲਟੈਂਟ ਵੀ ਨੇ, ਵਿਕਾਸ ਕਪੂਰ ਜੀ। ਜੀ ਵਿਕਾਸ ਜੀ, ਤੁਹਾਡਾ ਸਵਾਗਤ ਹੈ ਮੋਗਾ ਟੁਡੇ ਨਿਊਜ਼ ਦੇ ਵਿੱਚ ਜੀ।
ਨਮਸਕਾਰ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਵਿਕਾਸ ਜੀ, ਅਹ, ਸਾਨੂੰ ਪਤਾ ਲੱਗਿਆ ਕਿ ਸੀਆਰਐਸ ਦੇ ਵਿੱਚ ਇੱਕ ਵੱਡੇ ਬਦਲਾਅ ਕੀਤੇ ਗਏ ਨੇ। ਸਰ, ਸਭ ਤੋਂ ਪਹਿਲਾਂ ਸਾਡੇ ਦਰਸ਼ਕ ਜਾਣਨਾ ਅਹ, ਚਾਹਣਗੇ ਕਿ ਸਰ, ਸੀਆਰਐਸ ਸਿਸਟਮ ਇਹ ਕੀ ਚੀਜ਼ ਹੈ, ਇਹਦੀ ਫੁੱਲ ਫਾਰਮ ਕੀ ਹੈ ਸਰ, ਤੇ ਇਹ ਸਾਰਾ ਸਿਸਟਮ ਕੀ ਹੈ ਸਰ, ਤੇ ਕੀ ਬਦਲਾਅ ਕੀਤੇ ਗਏ ਨੇ ਸਰ?
ਸਰ, ਜੇ ਆਪਾਂ ਸੀਆਰਐਸ ਦੀ ਗੱਲ ਕਰੀਏ, ਕੈਨੇਡਾ ਦੇ ਨਾਲ ਰਿਲੇਟਡ ਹੈ। C R S means Comprehensive Ranking System.
ਜੀ।
ਸਟੂਡੈਂਟ ਜਾਂ ਵਰਕ ਪਰਮਿਟ ਤੇ ਕੋਈ ਵੀ ਬੰਦਾ ਜਾ ਰਿਹਾ ਹੈ ਕੈਨੇਡਾ 'ਚ ਸੈਟਲ ਹੋਣ ਲਈ, ਉਹਨੇ at the end of the day ਜਦੋਂ ਆਪਣੀ ਪੀਆਰ ਕਲੇਮ ਕਰਨੀ ਹੈ, ਮਤਲਬ ਗਵਰਨਮੈਂਟ ਕੋਲ ਫਾਈਲ ਲਗਾਣੀ ਹੈ, ਜਿਹੜੇ ਪ੍ਰੋਵਿੰਸ ਲਗਾਣੀ, ਕੈਨੇਡਾ 'ਚ ਸਰ ਤੇਰਾਂ ਪ੍ਰੋਵਿੰਸ ਤੇ there ten provinces and three territories.
ਜੀ। Three Territories.
ਉੱਥੇ ਨਾ ਸਟੇਟਸ ਨਹੀਂ ਕਹਿੰਦੇ, ਪ੍ਰੋਵਿੰਸ ਕਹਿੰਦੇ ਆ।
ਜੀ ਜੀ।
ਔਰ ਹਰ ਪ੍ਰੋਵਿੰਸ ਦੇ ਆਪਣੇ ਆਪਣੇ ਸੀਆਰਐਸ ਪੁਆਇੰਟਸ ਹੁੰਦੇ ਆ। ਜਿਹਦੇ ਕੋਲ ਸ਼ਾਰਟੇਜ ਹੈ, ਲੇਬਰ ਸ਼ਾਰਟੇਜ ਹੈ ਕਹਿ ਲਓ, ਉਹਦੇ ਕੋਲ CRS ਪੋਇੰਟਸ ਘੱਟ ਹੋਣਗੇ, ਉੱਥੇ ਜਲਦੀ ਪੀਆਰ ਹੋ ਜਾਂਦੀ, ਜਿਹਨੂੰ ਆਪਾਂ ਆਪਾਂ ਲੇਮੈਨ ਲੈਂਗੁਏਜ ਕਹਿੰਦੇ ਹਾਂ, ਜਲਦੀ ਪੀਆਰ ਹੋ ਜਾਂਦੀ ਹੈ, ਈਜ਼ੀ ਪੀਆਰ ਹੋ ਜਾਂਦੀ ਹੈ।
ਜੀ ਡੈਫੀਨਿਟਲੀ। ਜੀ ਜੀ, ਈਜ਼ੀ ਈਜ਼ੀ ਹੈ ਉੱਥੇ।
C R S is comprehensive ranking system, ਇਹਦੇ ਨਾਲ ਹੀ ਪੀਆਰ ਹੋਣੀ ਹੈ। ਔਰ ਇਹਨੂੰ ਜਿਹੜਾ ਤਾਂ ਬਹੁਤ ਇੰਟੈਲੀਜੈਂਟ ਪੇਰੈਂਟਸ ਹੋਣਗੇ, ਉਹ ਤਾਂ ਇਸ ਚੀਜ਼ ਨੂੰ ਧਿਆਨ ਰੱਖਦੇ ਆ, ਜਾਂ ਜਿਨ੍ਹਾਂ ਦੇ ਬੱਚੇ ਬਾਹਰ ਜਾ ਕੇ ਖਰਾਬ ਹੋਏ ਆ ਪਹਿਲਾਂ, ਚਾਰ ਚਾਰ ਪੰਜ ਪੰਜ ਸਾਲ ਹੋਏ ਆ, ਉਹਨਾਂ ਨੂੰ ਪਤਾ ਲੱਗਿਆ, ਹੱਥ ਲੱਗ ਚੁੱਕੇ ਆ, ਉਹ ਫਿਰ ਇਹ ਕਹਿੰਦੇ ਆ ਵੀ ਮੇਰੇ ਛੋਟੇ ਭਰਾ ਨੂੰ, ਮੇਰੀ ਛੋਟੀ ਭੈਣ ਨੂੰ ਨੋਵਾ ਸਕੋਸ਼ੀਆ ਭੇਜੋ ਜੀ, ਨਿਊ ਬਰੰਸਵਿਕ ਭੇਜੋ ਜੀ, ਮੈਨੀਟੋਬਾ ਭੇਜੋ ਜੀ।
ਜੀ ਜੀ ਉਹ ਜੀ ਜੀ ਜੀ
ਕਿਉਂ? ਉਹਦਾ ਕਾਰਨ ਇਹੀ ਹੈ ਕਿ ਉਹਨਾਂ ਨੂੰ ਪਤਾ ਹੈ ਕਿ ਇੱਥੇ ਲੇਬਰ ਸ਼ਾਰਟੇਜ ਹੈ, ਇੱਥੇ ਆਬਾਦੀ ਘੱਟ ਹੈ ਕੈਨੇਡਾ 'ਚ, ਰਿਸੋਰਸਿਸ ਬਹੁਤ ਹੈ ਇੱਥੇ। ਰਿਸੋਰਸਿਸ ਜ਼ਿਆਦਾ ਹੋਣ ਕਰਕੇ ਐਕਸਪਲੋਰ ਨਹੀਂ ਹੋਏ ਏਰੀਆਜ਼। ਇਹਨਾਂ ਨੂੰ ਗਵਰਨਮੈਂਟ ਦੀ ਪਾਲਿਸੀ ਹੈ ਕਿ ਇੱਥੇ ਅਸੀਂ ਐਕਸਪਲੋਰ ਕਰਨਾ ਹੈ, ਮਿਨਰਲਸ ਬਹੁਤ ਹੈ, ਪੋਟਾਸ਼ ਹੈ, ਜਿਹੜਾ ਆਇਲ ਰਿਜ਼ਰਵਸ ਹੈ ਔਰ ਯੂਰੇਨੀਅਮ ਹੈ, ਬਹੁਤ ਕੁਝ ਚੀਜ਼ਾਂ ਹੈਗੀਆਂ। ਉਹਨੂੰ ਐਕਸਪਲੋਰ ਕਰਨ ਲਈ ਆਪਾਂ ਨੂੰ ਮੈਨ ਪਾਵਰ ਚਾਹੀਦੀ ਹੈ, ਲੇਬਰ ਚਾਹੀਦੀ ਹੈ। ਜਿਹੜਾ ਕਹਿੰਦਾ, ਜਿਹੜਾ ਜਾਂਦਾ, ਉਹ ਕਹਿੰਦਾ ਮੈਂ ਤਾਂ ਟੋਰਾਂਟੋ ਜਾਣਾ ਜੀ, ਮੈਂ ਬਰੈਂਪਟਨ ਜਾਣਾ, ਮੈਂ ਐਗਜ਼ਾਮਪਲ ਲੈ ਰਿਹਾ, ਵੈਂਕੂਵਰ ਜਾਣਾ, ਸਰੀ ਜਾਣਾ ਜੀ, ਇਸ ਤੋਂ ਅੱਗੇ ਸਾਡੀ ਸੋਚ ਹੀ ਨਹੀਂ ਨਿਕਲੀ।
ਜੀ ਜੀ ਬਿਲਕੁਲ। ਜੀ ਜੀ
ਫਿਰ ਉਹ ਜਦੋਂ ਭੇਜ ਦਿੰਦੇ ਆਪਣੇ ਬੱਚਿਆਂ ਨੂੰ, ਉਹਨਾਂ ਦੇ ਬੱਚਿਆਂ ਨੂੰ ਪੀਆਰ 'ਚ ਦਿੱਕਤ, ਖਾਸ ਕਰ ਪਲੱਸ ਟੂ ਵਾਲੇ ਸਟੂਡੈਂਟਸ ਨੂੰ, ਹਾਂਜੀ, ਆਂਦੀ ਆਂਦੀ ਹੈ ਜੀ।
ਆਣੀ ਆਣੀ ਹੈ ਜੀ।
ਫਿਰ ਉਹ ਇਹਨਾਂ ਜਗ੍ਹਾ ਤੇ ਜਾ ਕੇ ਆਪਣੀ ਪੀਆਰ ਕਲੇਮ ਕਰਦੇ ਆ ਜੀ। ਸੀਆਰਐਸ ਪੁਆਇੰਟ ਇਹਨਾਂ ਦੇ ਘੱਟ ਹੁੰਦੇ ਆ ਤੇ ਇੱਥੇ ਉਹਨਾਂ ਦੀ ਪੀਆਰ ਦੇ ਪੁਆਇੰਟਸ ਪੂਰੇ ਹੋ ਜਾਂਦੇ ਆ।
ਤੁਸੀਂ ਓਵਰਆਲ ਹੋਰ ਕੀ ਇੰਪੈਕਟ ਸਮਝਦੇ ਹੋ ਜੀ? ਆਪਾਂ ਗੱਲ ਕਰੀਏ ਜਿਹੜਾ ਇੱਕ ਸਟੂਡੈਂਟ ਜਾਂਦਾ ਹੈ ਤੇ ਉਹਦੇ ਉੱਪਰ ਇਹਦਾ ਕੀ ਇੰਪੈਕਟ ਹੈ ਜੀ, ਜਾਂ ਉਹਦੀ ਫੈਮਿਲੀ ਦੇ ਉੱਪਰ ਮੈਂ ਕਹੂੰਗਾ ਕੀ ਟੋਟਲ ਇੰਪੈਕਟ ਹੈ
Sir, being an educational ਕੰਸਲਟੈਂਟ, ਮੈਂ ਤਾਂ ਆਪਣੀ ਹਰ ਕਲਾਇੰਟ ਨੂੰ ਡਿਸਕਸ ਕਰਦਾ। ਉੱਥੇ ਪ੍ਰੋਗਰਾਮ ਚੱਲਦੇ ਪਏ ਆ ਸਰ, ਆਰਐਨਆਈਪੀ ਪ੍ਰੋਗਰਾਮ ਚੱਲ ਰਿਹਾ ਹੈ, Rural and Northern Immigration Pilot Program, N A P P ਚੱਲ ਰਿਹਾ, ਨਾਰਥ ਅਟਲਾਂਟਿਕ ਪਾਇਲਟ ਪ੍ਰੋਗਰਾਮਸ। ਇਹਦਾ ਮਤਲਬ ਕੀ ਹੈ ਵੀ ਜਦੋਂ ਆਪਾਂ ਆਪਾਂ ਨੂੰ ਪਤਾ ਹੀ ਹੈ ਆਪਾਂ ਪੜ੍ਹ ਕੇ ਵਾਪਸ ਨਹੀਂ ਆਉਣਾ, ਆਪਾਂ ਕੈਨੇਡਾ ਸੈਟਲ ਹੋਣਾ, ਤੇ ਆਪਾਂ ਦੇਖੀਏ ਜੀ ਸਾਰਿਆਂ ਨਾਲੋਂ ਈਜ਼ੀ ਸੈਟਲਮੈਂਟ ਕਿੱਥੇ ਹੈ, ਜਿੱਥੇ ਆਪਣੀ ਫੀਸਾਂ ਘੱਟ ਲੱਗਣ, ਆਪਣਾ ਕੰਮ ਵੀ ਜ਼ਿਆਦਾ ਹੋ ਜੇ, ਪੜ੍ਹਾਈ ਦੀ ਜਿਹੜੀ ਹੈਗੀ ਹੈ ਜ਼ਿਆਦਾ ਪੜ੍ਹੀ ਜਾਵੇ, ਕੈਰੀਅਰ ਅੱਛਾ ਬਣ ਜੇ, ਹਾਊਸਿੰਗ ਰੇਟ ਘੱਟ ਹੋਣ। ਅਕਸਰ ਬਾਅਦ ਚ ਉਸ ਤੋਂ ਬਾਅਦ ਪੀਆਰ ਤੋਂ ਬਾਅਦ ਆਪਾਂ ਘਰ ਵੀ ਲੈਣਾ ਜੀ। ਸਾਰੀਆਂ ਚੀਜ਼ਾਂ ਨੂੰ ਕੰਸੀਡਰ ਕਰਦੇ ਹੋਏ ਜੇ ਆਪਾਂ ਦੇਖੀਏ ਤੇ ਆਪਾਂ ਨੂੰ ਸਾਰਾ ਵਰਕਆਊਟ ਅੱਜ ਕੱਲ੍ਹ ਤਾਂ ਗੂਗਲ ਤੇ ਸਾਰਾ ਕੁਝ ਪਿਆ ਸਰ ਜੀ, ਉਸ ਹਿਸਾਬ ਦੇ ਨਾਲ ਆਪਣੀ ਅਪਰੋਚ ਕਰਨੀ ਚਾਹੀਦੀ ਹੈ।
ਜੀ? ਜੀ ਜੀ
ਹੁਣ ਜਿਵੇਂ ਮੈਂ ਤੁਹਾਨੂੰ ਆਰਐਨਆਈਪੀ ਦੀ ਗੱਲ ਕਰਾਂ, ਆਰਐਨਆਈਪੀ ਦੀ ਫੁੱਲ ਫਾਰਮ ਹੈ Rural Rural and Northern Immigration Pilot Program। ਇਹ ਅੱਜ ਤਾਂ ਨਹੀਂ ਸ਼ੁਰੂ ਹੋਇਆ ਸਰ, ਦੋ ਹਜ਼ਾਰ ਵੀਹ ਦਾ ਸ਼ੁਰੂ ਹੋਇਆ ਹੋਇਆ।
ਜੀ
ਕਿਸੇ ਨੂੰ ਵੀ ਨਹੀਂ ਪਤਾ, ਨਾ ਕੋਈ ਡਿਸਕਸ ਕਰਦਾ। ਜੇ ਕਲਾਇੰਟ ਨਾਲ ਅਸੀਂ ਗੱਲ ਕਰੀਏ ਤੇ ਉਹ ਵੀ ਇਹਨੂੰ ਲਾਈਟਲੀ ਲੈਂਦਾ, ਉਹਨੂੰ ਪਤਾ ਲੱਗ ਜਾਂਦਾ ਜਦੋਂ ਚਲੇ ਜਾਂਦਾ ਟੋਰਾਂਟੋ, ਉਦੋਂ ਨੂੰ ਸਾਰੀ ਸਮਝ ਆ ਜਾਂਦੀ ਹੈ ਜੀ।
ਜੀ ਜੀ ਉੱਥੋਂ ਮਹਿੰਗਾਈ ਦੇਖ ਕੇ।
ਆਰਐਨਆਈ ਆਰਐਨਆਈਪੀ ਸਰ, ਕੈਨੇਡਾ ਗਵਰਨਮੈਂਟ ਨੇ ਤੇਰਾਂ ਸ਼ਹਿਰ ਜਿਹੜੇ ਆਪਣੇ ਸਿਲੈਕਟ ਕੀਤੇ ਹੋਏ ਆ।
ਠੀਕ ਹੈ ਜੀ।
ਉਹ ਕਹਿੰਦੇ ਜਿਹੜਾ ਸਟੂਡੈਂਟ, ਚਾਹੇ ਪਲੱਸ ਟੂ ਵਾਲਾ ਚਾਹੇ ਗ੍ਰੈਜੂਏਟ ਵਾਲਾ, ਜਿਹੜਾ ਸਟੂਡੈਂਟ ਆਰਐਨਆਈਪੀ ਵਾਲੀ ਸਿਟੀਜ਼ ਦੇ ਵਿੱਚ ਆਊਗਾ ਪੜ੍ਹਨ, ਤੇ ਗਵਰਨਮੈਂਟ ਇੰਸਟੀਟਿਊਸ਼ਨ ਜਾਊਗਾ, ਚਾਹੇ ਉਹ ਯੂਨੀਵਰਸਿਟੀ ਹੈ, ਚਾਹੇ ਉਹ ਕਾਲਜ ਹੈ, ਗਵਰਨਮੈਂਟ ਇੰਸਟੀਟਿਊਸ਼ਨ, ਤੇ ਮਿਨੀਮਮ ਦੋ ਸਾਲ ਦੀ ਪੜ੍ਹਾਈ ਕਰੂਗਾ।
ਜੀ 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 ਸਹੀ ਹੈ ਜੀ।
ਤੇ ਦੋ ਸਾਲ ਦੀ ਪੜ੍ਹਾਈ ਆਪਾਂ ਸਾਰੇ ਹੀ ਕਰਦੇ ਆ, ਸਟੂਡੈਂਟ ਸਾਰੇ ਹੀ ਕਰਦੇ ਆ, ਠੀਕ ਹੈ ਨਾ, ਚਾਹੇ ਪਲੱਸ ਟੂ ਵਾਲਾ, ਚਾਹੇ ਗ੍ਰੈਜੂਏਸ਼ਨ ਵਾਲਾ, ਕਿਉਂਕਿ ਦੋ ਸਾਲ ਨਾਲ ਤਿੰਨ ਸਾਲ ਦਾ ਵਰਕ ਪਰਮਿਟ ਹੈ।
ਜੀ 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 ਹਾਂਜੀ ਹਾਂਜੀ
ਤੇ ਉਹ ਕਹਿੰਦੇ ਅਸੀਂ ਤੁਹਾਨੂੰ ਵਿਦ ਇਨ ਵਨ ਈਅਰ ਇੱਥੇ ਪੀਆਰ ਦਵਾਂਗੇ।
ਓਕੇ ਜੀ, ਵੈਰੀ ਗੁੱਡ।
ਹਾਂਜੀ, ਕਿਉਂ ਕਿਉਂ ਦਵਾਂਗੇ? ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਵੀ ਉਹ ਅਟਰੈਕਟ ਕਰ ਰਹੇ ਆ ਲੋਕਾਂ ਨੂੰ ਵੀ ਜਿਹੜੇ ਪੁਰਾਣੇ ਸ਼ਹਿਰ ਆ ਸਾਡੇ ਓਵਰ ਕਰਾਊਡਡ ਹੋ ਗਏ ਆ, ਉੱਥੇ ਹਾਊਸਿੰਗ ਕ੍ਰਾਈਸਿਸ ਵੀ ਹੋ ਗਿਆ, ਉੱਥੇ ਹੋਰ ਪ੍ਰੋਬਲਮਸ ਵੀ ਹੈ, ਜੌਬ ਕ੍ਰਾਈਸਿਸ ਵੀ ਹੈ। ਜਿਵੇਂ ਹੁਣ ਫੋਰ ਐਗਜ਼ਾਮਪਲ ਮੈਂ ਓਨਟਾਰੀਓ ਦੇ ਵਿੱਚ ਟੋਰਾਂਟੋ ਤੋਂ ਪੰਜ ਘੰਟੇ ਦੂਰ ਇੱਕ ਸਿਟੀ ਦਾ ਨਾਮ ਹੈ ਸਡਬਰੀ, ਉਹ ਵਰਲਡ ਮੈਪ ਤੇ ਹੈ ਸਰ, ਕਿਉਂਕਿ ਉੱਥੇ ਆਇਰਨ ਆਪਣਾ ਕੋਲ ਜਿਹੜਾ ਹੈਗਾ ਉਹ ਅਬੰਡੈਂਟ ਹੈ।
ਜੀ। ਠੀਕ ਹੈ ਜੀ। ਮੈਂ ਜੀ।
ਹੁਣ ਉੱਥੇ ਸਾਰੀ ਜਿਹੜੀ ਹੈਗੀ ਮਾਈਨਿੰਗ ਹੋਣੀ ਹੈ, ਮਾਈਨਿੰਗ ਲਈ ਲੇਬਰ ਚਾਹੀਦੀ ਹੈ। ਹੁਣ ਉੱਥੇ ਕਾਲਜ ਜਿਹੜਾ ਸਰਕਾਰੀ ਇੱਕ ਯੂਨੀਵਰਸਿਟੀ ਹੈ, ਲੋਰੈਂਸ਼ੀਅਨ ਯੂਨੀਵਰਸਿਟੀ ਹੈ, ਇੱਕ ਕੈਂਬਰੀਅਨ ਕਾਲਜ ਹੈ।
ਜੀ।
ਹੁਣ ਜਿਹੜਾ ਸਟੂਡੈਂਟ ਕੈਂਬਰੀਅਨ ਕਾਲਜ ਚ ਦੋ ਸਾਲ ਦਾ ਡਿਪਲੋਮਾ ਕਰ ਲੂਗਾ, ਤਿੰਨ ਸਾਲ ਦਾ ਵਰਕ ਪਰਮਿਟ ਤਾਂ ਉਹਨੂੰ ਮਿਲਣਾ ਹੀ ਹੈ, ਉਹ ਤਾਂ ਸਾਰੇ ਕੈਨੇਡਾ 'ਚ ਹੀ ਹੈ।
ਜੀ ਜੀ ਜੀ
ਜਿਹੜੀ ਕੈਂਬਰੀਅਨ ਸਿਟੀ ਕਿਉਂਕਿ ਆਰਐਨਆਈਪੀ ਦੇ ਅੰਡਰ ਆਉਂਦੀ ਹੈ, ਆ ਸੌਰੀ ਸਡਬਰੀ ਸਿਟੀ, ਉਹਦਾ ਬੈਨੀਫਿਟ ਕੀ ਹੈ ਕਿ ਉਹਨੂੰ ਪੰਜ ਪੁਆਇੰਟ ਪੰਜ ਬੈਂਡ ਚਾਹੀਦੇ ਆ ਸਰ ਪੀਆਰ ਵੇਲੇ, ਸਿਰਫ ਸਾਢੇ ਪੰਜ ਬੈਂਡ।
ਜੀ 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 ਠੀਕ ਹੈ ਜੀ।
ਦੂਸਰਾ ਜਿਹੜਾ ਉਹਨਾਂ ਦੇ ਇੱਕ ਰੂਲ ਹੈ ਕਿ ਘੱਟੋ ਘੱਟ ਇੱਕ ਸਾਲ ਦਾ ਤੁਹਾਡੇ ਕੋਲ ਜੌਬ ਐਕਸਪੀਰੀਅੰਸ ਹੋਣਾ ਚਾਹੀਦਾ ਨੌਕ ਬੀ ਲੈਵਲ ਦਾ।
ਠੀਕ ਹੈ ਜੀ।
ਉੱਥੇ ਕੋਈ ਨੌਕ ਬੀ ਲੈਵਲ ਦਾ ਜੌਬ ਐਕਸਪੀਰੀਅੰਸ ਦੀ ਲੋੜ ਨਹੀਂ, ਤੁਹਾਨੂੰ ਸਿਰਫ ਤੇ ਸਿਰਫ ਉਹਦੀ ਜੌਬ ਆਫਰ ਹੋਣੀ ਚਾਹੀਦੀ ਤੁਹਾਡੇ ਕੋਲ। ਤੇ ਆਪਣੇ ਆਪ ਹੀ ਤੁਸੀਂ ਜਦੋਂ ਪੜ੍ਹਾਈ ਕੀਤੀ ਹੈ, ਤੁਹਾਨੂੰ ਜੌਬ ਆਫਰ ਮਿਲੀ, ਕਿਤੇ ਰੈਸਟੋਰੈਂਟ ਤੋਂ ਮਿਲੀ, ਕਿਤੇ ਫੈਕਟਰੀ ਚੋਂ ਮਿਲੀ, ਤੇ ਸਾਢੇ ਪੰਜ ਬੈਂਡ ਛੇ ਬੈਂਡ ਲੈ ਕੇ ਤੇ ਤੁਸੀਂ ਇੱਥੋਂ ਗਏ ਹੋ, ਸਾਢੇ ਪੰਜ ਛੇ ਤਾਂ ਆ ਹੀ ਜਾਣੇ ਆ ਜੀ ਬੜੇ ਆਰਾਮ ਨਾਲ, ਤੇ ਤੁਹਾਡੀ ਪੀਆਰ ਕਲੇਮ ਹੋ ਜਾਂਦੀ ਹੈ ਜੀ।
ਜੀ ਜੀ
ਉਹ ਉੱਥੇ ਉੱਥੇ ਜਿਹੜੇ ਉਹ ਸਿਟੀ ਹੈ, ਉਹ ਸਿਟੀ ਦੇ ਪੁਆਇੰਟਸ ਲੱਗਦੇ ਆ ਸਰ ਨਾਲ।
ਬਿਲਕੁਲ ਠੀਕ ਹੈ ਜੀ।
ਜਿਹੜਾ ਆਪਾਂ ਐਲਐਮਆਈ ਲਈ ਪੰਦਰਾਂ ਪੰਦਰਾਂ ਲੱਖ ਰੁਪਏ ਲਾਈ ਜਾਂਦੇ ਆ, ਆਪਾਂ ਸ਼ਹਿਰ ਹੀ ਉਹ ਪਸੰਦ ਕਰ ਲਈਏ, ਆਪਾਂ ਸ਼ਹਿਰ ਹੀ ਉੱਥੇ। ਅੱਛਾ, ਫੇਰ ਦੇਖੋ ਕੀ ਹੈ, ਜੇ ਤੁਹਾਡੇ ਓਨਟਾਰੀਓ ਦੇ ਵਿੱਚ ਵੇਜਿਸ ਫਿਕਸ ਹੈ, ਮੰਨ ਲਓ ਸੋਲਾਂ ਡਾਲਰ ਹੈ ਪਰ ਆਵਰ, ਤੁਹਾਨੂੰ ਸਰ ਟੋਰਾਂਟੋ 'ਚ ਵੀ ਸੋਲਾਂ ਡਾਲਰ ਮਿਲਦੇ ਆ, ਤੁਹਾਨੂੰ ਸਡਬਰੀ 'ਚ ਵੀ ਸੋਲਾਂ ਡਾਲਰ ਮਿਲਦੇ ਆ।
ਜੀ ਬਿਲਕੁਲ ਠੀਕ ਹੈ।
ਟੋਰਾਂਟੋ 'ਚ ਤੁਹਾਡੀ ਕਾਸਟ ਲਿਵਿੰਗ ਕਾਸਟ ਕਿੰਨੀ ਹੈ, ਸਡਬਰੀ 'ਚ ਕਿੰਨੀ ਘੱਟ ਹੈ ਸਰ।
ਉੱਥੇ ਲਿਵਿੰਗ ਕਾਸਟ ਬਹੁਤ ਘੱਟ ਹੈ ਜੀ। ਜੀ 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 ਜੀ
ਫਿਰ ਅੱਗੇ ਚਲੋ, ਤੁਸੀਂ ਪੜ੍ਹ ਲਏ, ਸੈਟਲਮੈਂਟ ਜਦੋਂ ਕਰਨੀ ਹੈ, ਪੰਜ ਚਾਰ ਸਾਲਾਂ ਬਾਅਦ ਬੰਦਾ ਕਹਿੰਦਾ ਹੁਣ ਮੈਂ ਆਪਣਾ ਘਰ ਬਣਾ ਲਵਾਂ।
ਜੀ ਜੀ
ਜਿਹੜਾ ਘਰ ਤੁਸੀਂ ਬਰੈਂਪਟਨ 'ਚ ਪੰਦਰਾਂ ਲੱਖ ਡਾਲਰ ਦਾ, ਉੱਥੇ ਚਾਰ ਲੱਖ ਡਾਲਰ ਦਾ ਜੀ।
ਸਹੀ ਹੈ ਜੀ।
ਇਹ ਪੁਆਇੰਟਸ ਨੂੰ ਕੰਸੀਡਰ ਕਰਕੇ ਨਾ ਤਾਂ ਕੋਈ ਦੱਸਦਾ ਜੀ, ਜੇ ਅਸੀਂ ਦੱਸ ਦਈਏ ਤੇ ਸੁਣ ਕੇ ਵੀ ਨਹੀਂ ਰਾਜੀ ਕੋਈ ਹੈਗਾ। ਅਨਫੋਰਚੂਨੇਟਲੀ ਮੈਂ ਕਹਿ ਰਿਹਾ, ਦਸ ਪਰਸੈਂਟ ਲੋਕ ਹੈ ਜਿਹੜੇ ਜਾਂਦੇ ਆ, ਪੰਦਰਾਂ ਪਰਸੈਂਟ ਲੋਕ ਹੈ ਕਿ ਹਾਂ ਠੀਕ ਹੈ ਸਰ, ਕੋਈ ਗੱਲ ਨਹੀਂ, ਵੀ ਆਰ ਰੈਡੀ।
ਜੀ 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 ਸਹੀ ਹੈ ਜੀ।
ਮੇਰੇ ਆਪਣੀ ਲਕੀਰ ਤੋਂ ਹਟ ਕੇ ਨਾ ਇੱਕ ਵਾਰੀ ਡਰ ਲੱਗਦਾ ਕਿ ਮੇਰੇ ਰਿਸ਼ਤੇਦਾਰ ਉੱਥੇ ਆ, ਉਹ ਕੀ ਕਹਿਣਗੇ, ਉਹ ਨਾਰਾਜ਼ ਹੋ ਜਾਣਗੇ।
ਓਕੇ
ਦੇਖੋ ਰਿਸ਼ਤੇਦਾਰ, ਦੇਖੋ ਚਾਹੇ ਕਿਸੇ ਦੀ ਟਰੱਕ ਇੰਡਸਟਰੀ ਦੇ ਵਿੱਚ ਬੜਾ ਕਿੰਗ ਕੌਂਗ ਹੋਊਗਾ ਅਗਲਾ, ਚਾਹੇ ਉਹਦੇ ਰੈਸਟੋਰੈਂਟਸ ਹੋਣਗੇ, ਉਹ ਸਰ ਉਹ ਆਪਣੇ ਕੰਮ 'ਚ ਮਾਹਰ ਹੋ ਸਕਦਾ, ਹੋਊਗਾ ਵੀ ਮਾਹਰ, ਮਾਹਰ ਹੈ ਤਾਂ ਉਹਨੇ ਤਰੱਕੀ ਕੀਤੀ ਹੈ।
ਜੀ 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 ਜੀ
ਲੇਕਿਨ ਜੇ ਆਪਾਂ ਗੱਲ ਕਰੀਏ ਇਮੀਗ੍ਰੇਸ਼ਨ ਦੀ, ਉਹ ਕੀ ਤੁਹਾਡੀ ਹੈਲਪ ਕਰ ਸਕਦਾ?
ਉਹ ਤੁਹਾਨੂੰ ਦੋ ਟਾਈਮ ਦੀ ਰੋਟੀ ਦੇ ਸਕਦਾ ਰਿਸ਼ਤੇਦਾਰ, ਇੱਮੀਗ੍ਰੇਸ਼ਨ ਲਈ ਪੀਆਰ ਨਹੀਂ ਜਲਦੀ ਉਹ ਕਰਾ ਸਕਦਾ।
ਬਿਲਕੁਲ ਠੀਕ ਹੈ।
ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ।
ਬਿਲਕੁਲ ਠੀਕ ਹੈ।
ਇਸ ਕਰਕੇ ਵੈਲਿਊ ਜਿਸ ਚੀਜ਼ ਦੀ ਹੈ, ਉਹ ਦੇਖਣਾ ਚਾਹੀਦਾ ਤੁਹਾਨੂੰ। ਤੁਹਾਨੂੰ ਤਿੰਨ ਸਾਲਾਂ 'ਚ ਤੁਹਾਨੂੰ ਪੀਆਰ ਮਿਲ ਜੂਗੀ, ਹਾਊਸਿੰਗ ਉੱਥੇ ਸਸਤੀ ਹੈ, ਸਾਰਾ ਕੁਝ ਸਸਤਾ, ਤੁਸੀਂ ਉੱਥੇ ਸੈਟਲ ਹੋ ਜਾਓ, ਰਿਸ਼ਤੇਦਾਰ ਨੂੰ ਦੋ ਮਹੀਨੇ ਬਾਅਦ ਮਿਲ ਲਓ ਜਾ ਕੇ, ਕੋਈ ਦਿੱਕਤ ਨਹੀਂ।
ਜੀ ਬਿਲਕੁਲ, ਇਹ ਸਨ ਆਈਡੀਪੀ ਵੀਜ਼ਾ ਕੌਂਸਲਰ ਵਿਕਾਸ ਕਪੂਰ ਜੀ। ਤੇ ਜੇ ਕੈਨੇਡਾ ਗਵਰਨਮੈਂਟ ਵੱਲੋਂ ਜਿਹੜੇ ਸੀਆਰਐਸ ਸਿਸਟਮ ਹੈ, ਉਹਦੇ ਵਿੱਚ ਬਦਲਾਅ ਲਿਆਂਦੇ ਗਏ ਨੇ ਤੇ ਲੋੜ ਹੈ ਉਹਨਾਂ ਨੂੰ ਬਰੀਕੀ ਨਾਲ ਸਮਝਣ ਦੀ, ਕਿਉਂਕਿ ਕੈਨੇਡਾ ਗਵਰਨਮੈਂਟ ਕੋਈ ਪਾਗਲ ਨਹੀਂ ਹੈ। ਜਿਵੇਂ ਇਹਨਾਂ ਨੇ ਦੱਸਿਆ ਕਿ ਉੱਥੇ ਸੀਆਰਐਸ ਪੁਆਇੰਟ ਘੱਟ ਨੇ, ਉੱਥੇ ਮੈਂ ਕਹੂੰਗਾ ਵੀ ਈਜ਼ੀ ਹੈ, ਪਰ ਲਾਈਫ ਔਖੀ ਹੈ, ਕਿਉਂਕਿ ਉੱਥੇ ਕੀ ਹੈ, ਜਿਵੇਂ ਇਹਨਾਂ ਨੇ ਦੱਸਿਆ ਕਿ ਮਿਨਰਲਸ ਬਹੁਤ ਜ਼ਿਆਦਾ ਨੇ ਉਸ ਦੇਸ਼ ਦੀ ਧਰਤੀ ਦੇ ਵਿੱਚ, ਵੱਖੋ-ਵੱਖ ਏਰੀਏ 'ਚ ਅਲੱਗ-ਅਲੱਗ ਮਿਨਰਲ ਪਏ ਨੇ ਤੇ ਜਿਹੜਾ ਜ਼ਿਆਦਾ ਕੰਮ ਉੱਥੇ ਮਾਈਨਿੰਗ ਦਾ ਹੁੰਦਾ ਤੇ ਉਹਨਾਂ ਨੂੰ ਲੇਬਰ ਦੀ ਬਹੁਤ ਜ਼ਿਆਦਾ ਲੋੜ ਹੈ। ਇਸੇ ਲਈ ਉਹ ਜਿਹੜੀ ਹੈ ਕਿ ਅਲੱਗ-ਅਲੱਗ ਪ੍ਰੋਵਿੰਸ ਜਿਹੜਾ ਹੈ, ਅਲੱਗ-ਅਲੱਗ ਸ਼ਹਿਰ ਵਸਾ ਕੇ ਤੇ ਉਹਦੇ ਹਿਸਾਬ ਨਾਲ ਰਿਕੁਆਇਰਮੈਂਟ ਕੱਢ ਦਿੰਦੇ ਆ, ਉੱਥੋਂ ਦਾ ਪੁਆਇੰਟ ਸਿਸਟਮ ਇੱਕ ਵੱਖਰਾ ਕਰ ਦਿੰਦੇ ਆ, ਇੱਕ ਸੌਖਾ ਕਰ ਦਿੰਦੇ ਆ ਤੇ ਆਪਾਂ ਨੂੰ ਪੰਜਾਬੀ ਨੂੰ ਲੱਗਦਾ ਕਿ ਅਸੀਂ ਛੇ ਮਹੀਨੇ ਜਾਂ ਸਾਲ ਚ ਉਹਦੇ ਚ ਅਹ, ਜਿਹੜਾ ਅਸੀਂ ਪੀਆਰ ਹੋ ਸਕਦੇ ਆ। ਲੋਕ ਹੋ ਵੀ ਰਹੇ ਆ, ਲੇਕਿਨ ਫਿਰ ਵੀ ਮੈਂ ਜਿਹੜੇ ਕੈਨੇਡਾ ਜਾਂਦੇ ਲੋਕ ਇੱਛੁਕ ਨੇ, ਉਹਨਾਂ ਨੂੰ ਇੱਕੋ ਗੁਜ਼ਾਰਿਸ਼ ਕਰੂੰਗਾ ਕਿ ਆਪਣਾ ਫਿਰ ਵੀ ਦੇਖ ਪੜ੍ਹ ਕੇ ਸਾਰਾ ਕੁਝ ਆਪਣਾ ਕੈਨੇਡਾ ਜਾਓ ਤੇ ਲਾਈਫ ਇੰਨੀ ਈਜ਼ੀ ਨਹੀਂ ਹੈ। ਅਹ ਜਿਹੜੇ ਲੋਕ ਉੱਥੇ ਗਏ ਹੋਏ ਨੇ, ਜਿੰਨਾ ਤੁਹਾਨੂੰ ਆਪਣੀ ਫੋਟੋ ਦੇ ਵਿੱਚ ਜਾਂ ਵੀਡੀਓ ਦੇ ਵਿੱਚ ਦਿਖਾਉਂਦੇ ਨੇ, ਉਨੀ ਲਾਈਫ ਈਜ਼ੀ ਨਹੀਂ ਹੈ। ਉੱਥੇ ਬੜੀ ਹਾਰਡ ਲਾਈਫ ਹੈ। ਉੱਥੇ ਅਹ, ਜਿਵੇਂ ਇੱਕ ਮਸ਼ੀਨ ਕੰਮ ਕਰਦੀ ਹੈ, ਉੱਥੇ ਤੁਹਾਨੂੰ ਇੱਕ ਕੰਮ ਕਰਨਾ ਪੈਂਦਾ ਹੈ। ਜੇ ਉੱਥੇ ਤੁਸੀਂ ਕਿਸੇ ਅਹ, ਕਿਤੇ ਜੌਬ ਕਰ ਰਹੇ ਹੋ, ਕਈ ਜੌਬਸ ਇਹੋ ਜਿਹੀਆਂ ਹੈ ਜਿੱਥੇ ਤੁਹਾਨੂੰ ਅੱਠ ਅੱਠ ਘੰਟੇ ਤੁਹਾਨੂੰ ਸਟੂਲ ਵੀ ਬੈਠਣ ਨੂੰ ਨਹੀਂ ਹੈ। ਇਸ ਲਈ ਸਾਡੀ ਮੋਗਾ ਟੁਡੇ ਨਿਊਜ਼ ਵੱਲੋਂ ਤੁਹਾਨੂੰ ਇਹੀ ਗੁਜ਼ਾਰਿਸ਼ ਹੈ, ਜਦੋਂ ਕੋਈ ਵੀ ਇੱਕ ਬਦਲਾਵ ਕੀਤਾ ਜਾਂਦਾ ਹੈ, ਉਹਨੂੰ ਬਿਲਕੁਲ ਇਹ ਨਹੀਂ ਕਿ ਮੇਰੇ ਰਿਸ਼ਤੇਦਾਰ ਉੱਥੇ ਹੈ, ਉਹਨੂੰ ਯਾਰ ਗਏ ਨੂੰ ਦਸ ਤੋਂ ਪੰਦਰਾਂ ਸਾਲ ਹੋ ਚੁੱਕੇ ਹੈ ਔਰ ਜੋ ਸੈਟਲਡ ਹੈ, ਤੁਸੀਂ ਇਹਨੇ ਜਾ ਕੇ ਆਪਣੀ ਜ਼ਿੰਦਗੀ ਨੂੰ ਇੱਕ ਸਕ੍ਰੈਚ ਤੋਂ ਸ਼ੁਰੂ ਕਰਨਾ ਹੈ ਤੇ ਬਿਲਕੁਲ ਹਰ ਚੀਜ਼ ਨੂੰ ਇੱਕ ਜਾਂਚ ਪੜਤਾਲ ਕਰਕੇ ਫੇਰ ਹੀ ਇੱਕ ਆਪਣਾ ਅੱਗੇ ਪੈਰ ਪੱਟੋ, ਤਾਂ ਕਿ ਤੁਹਾਨੂੰ ਆਉਣ ਵਾਲੇ ਜੀਵਨ ਦੇ ਵਿੱਚ ਜਿਹੜਾ ਹੈ ਔਖਿਆਈਆਂ ਦਾ ਸਾਹਮਣਾ ਨਾ ਕਰਨਾ ਪਵੇ। ਮੋਗਾ ਟੁਡੇ ਨਿਊਜ਼ ਲਈ ਸਹਿਯੋਗੀ ਅਸ਼ੋਕ ਮੋਰਿਆ ਦੇ ਨਾਲ munishjindal, ਮੋਗਾ।